ਯੂਥ ਨੂੰ ਤੁਸੀਂ ਕਿੱਦਾਂ ਗਾਈਡ ਕਰ ਸਕਦੇ ਹੋ, ਆਪਣੀ ਕੁਆਲਿਟੀਆਂ ਕਿੱਦਾਂ ਪਛਾਣਨ ਜਾਂ ਇੱਕ ਕਿੱਦਾਂ ਇੱਕ ਫੋਕਸ ਬਣਾਉਣ ਕਿ ਅਸੀਂ ਇਸ ਪਾਸੇ ਵੱਲ ਨੂੰ ਜਾਣਾ?
ਕਈਆਂ ਨੂੰ ਪਤਾ ਵੀ ਨਹੀਂ ਹੈਗਾ ਨਾ ਵੀ ਅਸੀਂ ਕਰਨਾ ਕੀ ਹੈ ਲਾਈਫ ਦੇ ਵਿੱਚ ਤੇ ਕਿੱਦਾਂ ਕਰਨਾ ਹੈ ਨਾ। ਪਹਿਲੀ ਚੀਜ਼ ਤੇ ਤੁਹਾਨੂੰ ਕਲੀਅਰ ਕਰਨਾ ਹੀ ਪਏਗਾ ਵੀ ਤੁਸੀਂ ਲਾਈਫ ਦੇ ਵਿੱਚ ਕੀ ਕਰਨਾ ਹੈ। ਜਦੋਂ ਤੁਹਾਡੇ ਕੋਲ ਇਹ ਕਹਿੰਦੇ ਆ ਨਾ ਦਸ ਆਪਸ਼ਨਸ ਹੁੰਦੇ ਆ ਤੇ ਤੁਸੀਂ ਕਦੇ ਇੱਧਰਲੇ ਪਾਸੇ ਭੱਜ ਰਹੇ ਹੋ, ਕਦੇ ਇੱਧਰਲੇ ਪਾਸੇ ਭੱਜ ਰਹੇ ਹੋ, ਫਿਰ ਤੁਸੀਂ ਇੱਕ ਟਰੈਕ ਤੇ ਨਹੀਂ ਆ ਸਕਦੇ। ਕੋਈ ਵੀ ਬੰਦਾ ਇੱਦਾਂ ਨਾ ਹੋਵੇ ਵੀ ਜਿਹੜਾ ਇਹ ਸੋਚ ਰਿਹਾ ਹੋਵੇ ਚਲੋ ਕੁਛ ਨਹੀਂ, ਥੋੜ੍ਹੀ ਦੇਰ ਬਾਅਦ ਦੇਖ ਲਾਂਗੇ, ਥੋੜ੍ਹੀ ਦੇਰ ਬਾਅਦ, ਥੋੜ੍ਹੀ ਦੇਰ ਬਾਅਦ, ਥੋੜ੍ਹੀ ਦੇਰ ਬਾਅਦ ਕਰਦੇ ਨਾ ਲਾਈਫ ਨਿਕਲ ਕਦੋਂ ਨਿਕਲ ਜਾਂਦੀ ਹੈ ਉਹ ਪਤਾ ਵੀ ਨਹੀਂ ਲੱਗਦਾ ਹੈਗਾ। ਜਿਵੇਂ ਕਿ ਯੂ ਐਸ ਏ ਦੇ ਵਿੱਚ ਤਾਂ ਤੇਰਾਂ ਚੌਦਾਂ ਸਾਲ ਦੇ ਬੱਚੇ ਹੁੰਦੇ ਆ, ਹੈ ਨਾ, ਉਹਨਾਂ ਨੂੰ ਭੇਜ ਦਿੰਦੇ ਆ ਵੀ ਜਾਓ ਹੁਣ ਤੁਸੀਂ ਆਪਣਾ ਕੰਮ ਕਰੋ, ਆਪਣਾ ਕਮਾਓ। ਇਹ ਸਿਰਫ ਇੰਡੀਆ ਦੇ ਵਿੱਚ ਹੀ ਕਲਚਰ ਹੈ ਕਿ ਆਪਾਂ ਪੈਂਪਰ ਕਰਦੇ ਰਹਿੰਦੇ ਹਾਂ ਵੀਹ ਪੱਚੀ ਸਾਲ ਤੱਕ ਬੱਚਿਆਂ ਨੂੰ। ਉਹਨੇ ਅਸਲ ਦੇ ਵਿੱਚ ਕਰਨਾ ਕੀ ਹੈ, ਕੀ ਉਹਦੇ ਗੋਲਸ ਨੇ। ਜਦੋਂ ਖੁਦ ਕਮਾਉਣਾ ਵੀ ਸਿੱਖਦੇ ਆ ਨਾ, ਉਦੋਂ ਐਜ਼ ਅ ਪਰਸਨ we grow ਕਰਦੇ, ਐਕਸਪੋਜ਼ਰ ਵੀ ਮਿਲਦਾ ਉਹਨਾਂ ਨੂੰ ਤੇ ਉਹਨਾਂ ਨੂੰ ਪਤਾ ਵੀ ਲੱਗਦਾ ਹੈ ਕਿ ਅੱਗੇ ਜਾ ਕੇ ਉਹ ਕਿਹੜੀ ਲਾਈਨ ਦੇ ਵਿੱਚ ਅੱਛੇ ਨੇ ਜਾਂ ਕਿਸ ਤਰੀਕੇ ਨਾਲ ਉਹ ਗਰੋ ਕਰ ਸਕਦੇ ਨੇ। ਤੇ ਨਾ ਇੰਸਟਾਗ੍ਰਾਮ, ਫੇਸਬੁੱਕ 'ਤੇ ਆਪਾਂ ਰੀਲਸ ਸਕਰੋਲ ਕਰ ਰਹੇ ਹਾਂ, ਯੂਟਿਊਬ 'ਤੇ ਸ਼ਾਰਟਸ ਦੇਖ ਰਹੇ ਹਾਂ, ਸਾਰੇ ਆਪਣੇ ਐਂਟਰਟੇਨਮੈਂਟ ਦੇ ਲਈ ਦੇਖ ਰਹੇ, ਸਾਰਾ ਸਾਰਾ ਦਿਨ ਆਪਾਂ ਉਹਦੇ 'ਤੇ ਵੇਸਟ ਕਰ ਰਹੇ ਹਾਂ, ਪਰ ਆਪਾਂ ਨੂੰ ਇਹ ਨਹੀਂ ਪਤਾ ਕਿ ਉਹ ਤੋਂ ਅਰਨ ਵੀ ਕਰ ਸਕਦੇ ਹਾਂ। ਤੁਸੀਂ as a social media manager ਕਿਸੇ ਦਾ ਕੰਮ ਕਰਕੇ ਅਰਨ ਕਰ ਸਕਦੇ ਹੋ, ਉਹਨਾਂ ਦਾ ਸੋਸ਼ਲ ਮੀਡੀਆ ਹੈਂਡਲ ਕਰ ਸਕਦੇ ਹੋ, ਇਨਫਲੂਐਂਸਰ ਬਣ ਸਕਦੇ ਹੋ, ਤੁਸੀਂ ਸੋਸ਼ਲ ਮੀਡੀਆ 'ਤੇ ਉਹ ਦਿਖਾ ਸਕਦੇ ਹੋ। ਅੱਜ ਕੱਲ੍ਹ ਤਾਂ ਕੋਰਸਿਸ ਹੀ ਜਿਹੜੇ ਆ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਵਿਕ ਰਹੇ ਆ, ਹੈ ਨਾ, ਤੁਸੀਂ ਉਹਨਾਂ ਨੂੰ ਦੇਖ ਸਕਦੇ ਹੋ ਜਾਂ ਫਿਰ ਉੱਦਾਂ ਦੇ ਕੋਰਸਿਸ ਜੋ ਤੁਹਾਨੂੰ ਆਉਂਦਾ ਉਹਦੇ ਰਨ ਕਰ ਸਕਦੇ ਹੋ। ਇੱਦਾਂ ਵੀ ਨਹੀਂ ਹੈ ਕਿ ਮਤਲਬ ਪੈਸੇ ਦਾ ਕੋਈ ਲਾਲਚ ਹੈ, ਪਰ ਇੰਨਾ ਕਿ ਆਪਣੇ ਆਪ ਦੀ ਬੈਟਰਮੈਂਟ 'ਤੇ ਬਹੁਤ ਕੰਮ ਕਰਨਾ ਹੈ, ਹੈ ਨਾ, ਵੀ ਤੁਸੀਂ ਐਜ਼ ਅ ਪਰਸਨ ਕਿੰਨਾ ਗਰੋ ਕਰਦੇ ਹੋ ਲਾਈਫ ਦੇ ਵਿੱਚ, ਓਨਾ ਹੀ ਗਰੋ ਕਰਦੇ ਹੋ।
ਨਾਰਮਲੀ ਜੇ ਆਪਾਂ ਹੁਣ ਅੱਜ ਦੇ ਯੂਥ ਦੀ ਗੱਲ ਕਰੀਏ ਨਾ, ਤੇ ਉਹਨਾਂ ਨੂੰ ਪੜ੍ਹਾਈ ਤੋਂ ਬਾਅਦ ਇਹ ਨਹੀਂ ਪਤਾ ਹੁੰਦਾ ਮੈਂ ਕੰਮ ਕੀ ਕਰਨਾ ਹੈ ਜਾਂ ਮੈਂ ਜਿਹੜੀ ਸਟੱਡੀ ਕਰ ਰਿਹਾ ਇਹਨੇ ਮੇਰੇ ਲਾਈਫ 'ਚ ਅੱਗੇ ਕੰਮ ਕਿੱਥੇ ਆਉਣਾ। ਤੁਸੀਂ ਗੋਲਸ ਦੀ ਜਿਹੜੀ ਗੱਲ ਕਰ ਰਹੇ ਹੋ, ਇੱਕ ਦੋ ਵਾਰੀ ਜ਼ਰੂਰ ਦੱਸੋ ਕਿ ਕੀ ਗੋਲਸ ਨੇ, ਤੁਸੀਂ ਇਦਾਂ ਦੇ ਕਿਹੜੇ ਗੋਲ ਸੈੱਟ ਕੀਤੇ ਨੇ ਜਿਹੜੇ ਤੁਸੀਂ ਇੱਥੇ ਤੱਕ ਪਹੁੰਚ ਗਏ ਹੋ?
ਪਹਿਲੇ ਤਾਂ ਮੈਨੂੰ ਵੀ ਨਹੀਂ ਸੀ ਪਤਾ, ਹੈ ਨਾ। ਮੈਂ ਬੀ ਸੀ ਏ ਕੀਤੀ ਕੰਪਿਊਟਰ ਐਪਲੀਕੇਸ਼ਨਸ ਦੇ ਵਿੱਚ, ਮੈਂ ਪੜ੍ਹਾਇਆ ਸਕੂਲ ਦੇ ਵਿੱਚ, ਜਦ ਕਿ ਉਹਨਾਂ ਦੋਨਾਂ ਦਾ ਕੋਈ ਕਨੈਕਸ਼ਨ ਵੀ ਨਹੀਂ ਸੀ, ਹੈ ਨਾ।
ਬਿਲਕੁਲ।
ਮੈਨੂੰ ਪਤਾ ਵੀ ਨਹੀਂ ਸੀ ਕਿ ਨਹੀਂ ਕਰੀਅਰ ਨਹੀਂ ਕਲੀਅਰ ਸੀ, ਬਸ ਇੰਨਾ ਪਤਾ ਸੀ ਕੁਛ ਕਰਨਾ, ਇਹ ਨਹੀਂ ਪਤਾ ਸੀ ਕੀ ਕਰਨਾ ਹੈ, ਕਿਵੇਂ ਕਰਨਾ ਹੈ, ਕਿੱਦਾਂ ਕਰਨਾ ਹੈ। ਸਭ ਨੂੰ ਦੌੜ ਲੱਗੀ ਹੋਈ ਸੀ ਕੈਨੇਡਾ ਦੀ, ਅਸੀਂ ਵੀ ਉਹ ਵਿੱਚ ਸ਼ਾਮਿਲ ਹੋ ਗਏ ਸੀ ਕਿ ਅਸੀਂ ਵੀ ਜਾਵਾਂਗੇ, ਪਤਾ ਨਹੀਂ ਉੱਥੇ ਇੱਦਾਂ ਦਾ ਕੀ ਹੈ ਜਿਹੜਾ ਸਾਨੂੰ ਇੱਥੇ ਨਹੀਂ ਮਿਲਣਾ ਹੈਗਾ। ਪਰ ਉਹੀ ਚੀਜ਼ ਹੈ ਨਾ ਫਿਰ ਵੀ ਉੱਥੇ ਆ ਕੇ ਜਦੋਂ ਇੱਕ ਪਲੈਟਫਾਰਮ ਮਿਲਦਾ ਤੁਹਾਨੂੰ, ਉੱਥੇ ਆ ਕੇ ਬਿਲਕੁਲ ਕਲੀਅਰ ਹੋ ਗਿਆ ਸੀ ਮੈਨੂੰ ਕਿ ਮੈਂ ਕੀ ਕਰਨਾ। ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਇੱਕ ਸੋਸ਼ਲ ਮੀਡੀਆ ਏਜੰਸੀ ਚਲਾ ਰਹੀ ਹਾਂ ਹੈਸ਼ਟੈਗ ਮੀਡੀਆ ਨਾਮ ਦੀ, ਉਹ ਬਿਜ਼ਨਸ ਮੇਰਾ ਬਹੁਤ ਅੱਛਾ ਚੱਲ ਰਿਹਾ ਤੇ ਮੈਨੂੰ ਇੱਦਾਂ ਲੱਗਦਾ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਹੈਸ਼ਟੈਗ ਮੀਡੀਆ ਦੀ ਜਿਹੜੀ ਹਾਈਪ ਹੋਏਗੀ ਨਾ, ਮਤਲਬ ਉਹ ਦੇਖਣ ਵਾਲੀ ਹੋਏਗੀ ਕਿ ਇਹ ਏਜੰਸੀ ਦੋ ਸਾਲ ਪਹਿਲੇ ਸੈਟਅਪ ਹੋਈ ਸੀ ਤੇ ਕਿੰਨਾ ਅੱਛਾ ਤੇ ਕਿੰਨੇ ਅੱਛੇ ਲੈਵਲ 'ਤੇ ਕੰਮ ਕਰ ਰਹੀ ਹੈ।
ਤੇ ਇਹ ਮੇਰੇ ਗੋਲਸ ਨੇ।
ਗੋਲਸ ਤੁਹਾਡੇ ਜਿਹੜੇ ਨੇ ਕਿ
ਉਸ ਤੋਂ ਅੱਗੇ ਮਤਲਬ ਬਿਜ਼ਨਸ ਹੀ ਹੈ ਮੇਰਾ ਗੋਲ। ਇਹ ਹੈ ਕਿ ਮੈਂ ਇੱਕ ਆਪਣਾ ਬਹੁਤ ਅੱਛਾ ਬਿਜ਼ਨਸ ਸੈਟਅਪ ਕਰਨਾ, ਕਿ ਐਦਾਂ ਵੀ ਨਹੀਂ ਹੈ ਕਿ ਮਤਲਬ ਪੈਸੇ ਦਾ ਕੋਈ ਲਾਲਚ ਹੈ, ਪਰ ਇੰਨਾ ਕਿ ਆਪਣੇ ਆਪ ਦੀ ਬੈਟਰਮੈਂਟ 'ਤੇ ਬਹੁਤ ਕੰਮ ਕਰਨਾ ਹੈ, ਹੈ ਨਾ? ਵੀ ਤੁਸੀਂ ਐਜ਼ ਅ ਪਰਸਨ ਕਿੰਨਾ ਗਰੋ ਕਰਦੇ ਹੋ ਲਾਈਫ ਦੇ ਵਿੱਚ, ਓਨਾ ਹੀ ਗਰੋ ਕਰਦੇ ਹੋ। ਇੱਕ ਤਾਂ ਜਿਹੜੀ ਏਜੰਸੀ ਚਲਾ ਰਹੇ ਹੁਣ, ਇਹ ਤਾਂ ਗਰੋ ਹੋਏਗੀ ਹੋਏਗੀ, ਮਤਲਬ ਡੈਫੀਨੇਟਲੀ ਇਹਦੇ 'ਤੇ ਦਿਨ ਰਾਤ ਕੰਮ ਕਰ ਰਹੇ ਹਾਂ ਅਸੀਂ। ਤੇ ਇਸ ਤੋਂ ਇਲਾਵਾ ਬਿਜ਼ਨਸ ਦੇ ਵਿੱਚ ਬਹੁਤ ਸਾਰੇ ਗੋਲਸ ਨੇ ਮੇਰੇ, ਜਿਹੜੇ ਕਿ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਆਪ ਦੇਖਣ ਨੂੰ ਮਿਲ ਜਾਣਗੇ।
ਨਾਰਮਲੀ ਨਾ ਹੁਣ ਯੂਥ ਨੂੰ ਤੁਸੀਂ ਕਿੱਦਾਂ ਗਾਈਡ ਕਰ ਸਕਦੇ ਹੋ ਵੀ ਜਿਹੜੇ ਹਜੇ ਤੁਹਾਡੇ ਵਾਂਗੂ ਹੀ ਸੋਚ ਰਹੇ ਨੇ ਕਿ ਹਾਂ ਕੁਝ ਕਰਨਾ ਹੈ ਬਟ ਕੀ ਕਰਨਾ ਨਹੀਂ ਪਤਾ, ਆਪਣੀ ਕੁਆਲਿਟੀਜ਼ ਕਿੱਦਾਂ ਪਛਾਣਨ ਜਾਂ ਇੱਕ ਕਿੱਦਾਂ ਇੱਕ ਫੋਕਸ ਬਣਾਉਣ ਕਿ ਅਸੀਂ ਇਸ ਪਾਸੇ ਵੱਲ ਨੂੰ ਜਾਣਾ?
ਪਹਿਲਾ ਪੁਆਇੰਟ ਇਹ ਕਿ ਕਈਆਂ ਨੂੰ ਪਤਾ ਵੀ ਨਹੀਂ ਹੈਗਾ ਨਾ ਵੀ ਅਸੀਂ ਕਰਨਾ ਕੀ ਹੈ ਲਾਈਫ ਦੇ ਵਿੱਚ ਤੇ ਕਿੱਦਾਂ ਕਰਨਾ ਹੈ ਨਾ। ਇਹਦੇ ਲਈ ਤੇ ਤੁਹਾਨੂੰ ਪਹਿਲੀ ਚੀਜ਼ ਤੇ ਤੁਹਾਨੂੰ ਕਲੀਅਰ ਕਰਨਾ ਹੀ ਪਏਗਾ ਵੀ ਤੁਸੀਂ ਲਾਈਫ ਦੇ ਵਿੱਚ ਕੀ ਕਰਨਾ ਹੈ। ਜਦੋਂ ਤੁਹਾਡੇ ਕੋਲ ਇਹ ਕਹਿੰਦੇ ਆ ਨਾ ਦਸ ਆਪਸ਼ਨਸ ਹੁੰਦੇ ਆ, ਤੇ ਤੁਸੀਂ ਕਦੇ ਇੱਧਰਲੇ ਪਾਸੇ ਭੱਜ ਰਹੇ ਹੋ, ਕਦੇ ਇੱਧਰਲੇ ਪਾਸੇ ਭੱਜ ਰਹੇ ਹੋ, ਫਿਰ ਤੁਸੀਂ ਇੱਕ ਟਰੈਕ ਤੇ ਨਹੀਂ ਆ ਸਕਦੇ। ਤੁਹਾਨੂੰ ਸਭ ਤੋਂ ਪਹਿਲੇ ਇੱਕ ਚੀਜ਼ ਫੜਨੀ ਪਏਗੀ। ਜਿਵੇਂ ਮੈਂ ਕੋਰਸ ਕੀਤਾ ਹੈ ਨਾ ਫ੍ਰੀ ਮਾਈਂਡ ਇੰਸਟੀਚਿਊਟ ਤੋਂ, ਤੇ ਉਵੇਂ ਤੁਸੀਂ ਵੀ ਮਿਲ ਸਕਦੇ ਹੋ ਬਲਜੀਤ ਮੈਮ ਨੂੰ ਜਾਂ ਫਿਰ ਮੇਰੇ ਵਾਂਗੂ ਕੋਈ ਕੋਰਸ ਕਰਕੇ ਉਹਨਾਂ ਤੋਂ ਹੀ ਤੇ ਇਹ ਪਾਥ ਕਲੀਅਰ ਕਰ ਸਕਦੇ ਹੋ। ਉਸ ਤੋਂ ਇਲਾਵਾ ਤੁਸੀਂ ਖੁਦ ਵੀ ਆਪਣਾ ਥੋੜ੍ਹੀ ਦੇਰ ਬੈਠੋ, ਸੋਚੋ ਕਿ ਤੁਹਾਡੀ ਲਾਈਫ ਦੇ ਵਿੱਚ ਕੀ ਗੋਲਸ ਨੇ ਤੁਹਾਡੇ ਕਰੀਅਰ ਦੇ ਰਿਲੇਟਡ ਜਾਂ ਫਿਰ ਐਜ਼ ਅ ਪਰਸਨ ਕੀ ਗੋਲਸ ਨੇ, ਕੀ ਅਚੀਵ ਕਰਨਾ ਚਾਹੁੰਦੇ ਹੋ, ਉਹਨਾਂ ਨੂੰ ਰਾਈਟ ਡਾਊਨ ਕਰੋ, ਉਹਨਾਂ ਨੂੰ ਅਚੀਵ ਕਰੋ। ਕੋਈ ਵੀ ਬੰਦਾ ਇੱਦਾਂ ਨਾ ਹੋਵੇ ਵੀ ਜਿਹੜਾ ਇਹ ਸੋਚ ਰਿਹਾ ਹੋਵੇ ਵੀ ਚਲੋ ਕੁਛ ਨਹੀਂ, ਥੋੜ੍ਹੀ ਦੇਰ ਬਾਅਦ ਦੇਖ ਲਾਂਗੇ, ਥੋੜ੍ਹੀ ਦੇਰ ਬਾਅਦ, ਥੋੜ੍ਹੀ ਦੇਰ ਬਾਅਦ, ਥੋੜ੍ਹੀ ਦੇਰ ਬਾਅਦ ਕਰਦੇ ਨਾ ਲਾਈਫ ਨਿਕਲ ਕਦੋਂ ਨਿਕਲ ਜਾਂਦੀ ਹੈ ਉਹ ਪਤਾ ਵੀ ਨਹੀਂ ਲੱਗਦਾ ਹੈਗਾ।
ਅਕੋਰਡਿੰਗ ਟੂ you ਕਿ ਰਾਈਟ ਏਜ ਕੀ ਹੈ ਇੱਕ ਕਰੀਅਰ ਚੂਜ਼ ਕਰਨ ਦਾ ਆਪਣਾ?
ਜਿਵੇਂ ਕਿ ਯੂ ਐਸ ਏ ਦੇ ਵਿੱਚ ਤਾਂ ਤੇਰਾਂ ਚੌਦਾਂ ਸਾਲ ਦੇ ਬੱਚੇ ਹੁੰਦੇ ਆ, ਹੈ ਨਾ, ਉਹਨਾਂ ਨੂੰ ਭੇਜ ਦਿੰਦੇ ਆ ਵੀ ਜਾਓ ਹੁਣ ਤੁਸੀਂ ਆਪਣਾ ਕੰਮ ਕਰੋ, ਆਪਣਾ ਕਮਾਓ। ਇਹ ਸਿਰਫ ਇੰਡੀਆ ਦੇ ਵਿੱਚ ਹੀ ਕਲਚਰ ਹੈ ਕਿ ਆਪਾਂ ਪੈਂਪਰ ਕਰਦੇ ਰਹਿੰਦੇ ਹਾਂ ਵੀਹ ਪੱਚੀ ਸਾਲ ਤੱਕ ਬੱਚਿਆਂ ਨੂੰ ਕਿ ਨਹੀਂ ਹਾਂਜੀ ਅਸੀਂ ਪੜ੍ਹਾਈ ਦਾ ਖਰਚਾ ਵੀ ਚੱਕ ਰਹੇ ਹਾਂ, ਅਸੀਂ ਜਦ ਤੱਕ ਜੋਬ ਨਹੀਂ ਲੱਗ ਰਹੀ ਉਦੋਂ ਤੱਕ ਉਹਨਾਂ ਦਾ ਖਰਚਾ ਵੀ ਚੱਕ ਰਹੇ ਹਾਂ। ਇੱਦਾਂ ਦਾ ਨਹੀਂ ਹੋਣਾ ਚਾਹੀਦਾ। ਤੁਸੀਂ ਜਦੋਂ ਬੱਚੇ ਨੂੰ ਪੜ੍ਹਾ ਰਹੇ ਹੋ ਨਾ, ਨਾਲ ਦੀ ਨਾਲ ਹੀ ਉਹਨੂੰ ਅਰਨ ਕਰਨਾ ਵੀ ਸਿਖਾਉਣਾ ਚਾਹੀਦਾ। ਜਦੋਂ ਉਹ ਖੁਦ ਲਈ ਅਰਨ ਕਰਨਾ ਸਿੱਖੇਗਾ ਤਾਂ ਉਹਨੂੰ ਰਾਈਟ ਏਜ 'ਤੇ ਜਾ ਕੇ ਪਤਾ ਚੱਲੇਗਾ ਕਿ ਉਹਨੇ ਅਸਲ ਦੇ ਵਿੱਚ ਕਰਨਾ ਕੀ ਹੈ, ਕੀ ਉਹਦੇ ਗੋਲਸ ਨੇ। ਜਦੋਂ ਖੁਦ ਕਮਾਉਣਾ ਵੀ ਸਿੱਖਦੇ ਆ ਨਾ, ਉਦੋਂ ਐਜ਼ ਅ ਪਰਸਨ we grow ਕਰਦੇ, ਐਕਸਪੋਜ਼ਰ ਵੀ ਮਿਲਦਾ ਉਹਨਾਂ ਨੂੰ ਤੇ ਉਹਨਾਂ ਨੂੰ ਪਤਾ ਵੀ ਲੱਗਦਾ ਹੈ ਕਿ ਅੱਗੇ ਜਾ ਕੇ ਉਹ ਕਿਹੜੀ ਲਾਈਨ ਦੇ ਵਿੱਚ ਅੱਛੇ ਨੇ ਜਾਂ ਕਿਸ ਤਰੀਕੇ ਨਾਲ ਉਹ ਗਰੋ ਕਰ ਸਕਦੇ ਨੇ। ਜਦੋਂ ਤੁਸੀਂ ਪ੍ਰੋਪਰਲੀ ਡਿਪੈਂਡੈਂਟ ਹੀ ਰਹਿੰਦੇ ਹੋ ਪੇਰੈਂਟਸ 'ਤੇ, ਉਦੋਂ ਤੱਕ ਤੁਸੀਂ ਪਤਾ ਨਹੀਂ ਕਰ ਸਕਦੇ ਹੈਗੇ ਕਿ ਤੁਸੀਂ ਅੱਗੇ ਲਾਈਫ ਦੇ ਵਿੱਚ ਕਰਨਾ ਕੀ ਹੈ।
ਤੁਸੀਂ ਹੁਣ ਤੁਸੀਂ ਹੁਣ ਜਿਵੇਂ ਸੋਸ਼ਲ ਮੀਡੀਆ ਦਾ ਹੈਂਡਲ ਕਰ ਰਹੇ ਹੋ ਤੇ ਆਲਰੇਡੀ ਦੇ ਅਸੀਂ ਅੱਜ ਦੀ ਗੱਲ ਕਰੀਏ ਤਾਂ ਮਤਲਬ ਸਾਰੇ ਬਿਜ਼ਨਸ ਜਾਂ ਹਰ ਇੱਕ ਬੰਦਾ ਸੋਸ਼ਲ ਮੀਡੀਆ ਤੇ ਆ ਰਿਹਾ ਕਿ ਇਹਨੂੰ ਬਿਜ਼ਨਸ ਰਨ ਕਰਨਾ ਕਿਸੇ ਨੇ ਤਾਂ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ ਸੋਸ਼ਲ ਮੀਡੀਆ। ਬਹੁਤ ਜਣੇ ਅੱਜ ਵੀ ਸੋਸ਼ਲ ਮੀਡੀਆ ਨੂੰ ਸਿਰਫ ਐਂਟਰਟੇਨਮੈਂਟ ਵਾਸਤੇ ਯੂਜ਼ ਕਰਦੇ ਨੇ, ਆਪਣੇ ਰੀਲਸ ਬਣਾ ਲਈਆਂ, ਅਪਲੋਡ ਕਰ ਲਿਆ, ਡਨ, that's it. ਪਰ ਇੱਥੋਂ ਅਰਨ ਕਰਨਾ, ਉਹ ਚੀਜ਼ ਜਿਹੜੀ ਹੈ ਉਹ ਤੁਹਾਨੂੰ ਕਿੱਥੋਂ ਪਤਾ ਲੱਗੀ ਕਿ ਤੁਸੀਂ ਅਰਨ ਵੀ ਕਰ ਸਕਦੇ ਹੋ ਇੱਥੋਂ ਦੀ? ਤੇ ਜਿਹੜੇ ਟਾਈਮ ਵੇਸਟ ਕਰ ਰਹੇ ਨੇ ਉੱਥੇ, ਉਹਨਾਂ ਵਾਸਤੇ ਕੁਝ ਟਿਪਸ ਇੱਕ ਦੋ ਕਿ ਕਿੱਦਾਂ ਤੁਸੀਂ ਜਿਹੜਾ ਆਪਣਾ ਅਰਨਿੰਗ ਸਟਾਰਟ ਕਰ ਸਕਦੇ ਹੋ ਇੱਥੋਂ ਦੀ।
ਸਾਰੇ ਹੀ ਹੁਣ ਤੇ ਨਾ ਇੰਸਟਾਗ੍ਰਾਮ, ਫੇਸਬੁੱਕ ਤੇ ਆਪਾਂ ਰੀਲਸ ਸਕਰੋਲ ਕਰ ਰਹੇ ਹਾਂ, YouTube ਤੇ ਸ਼ਾਰਟਸ ਦੇਖ ਰਹੇ ਹਾਂ, ਸਾਰੇ ਆਪਣੇ ਐਂਟਰਟੇਨਮੈਂਟ ਦੇ ਲਈ ਦੇਖ ਰਹੇ, ਸਾਰਾ ਸਾਰਾ ਦਿਨ ਆਪਾਂ ਉਹਦੇ ਤੇ ਵੇਸਟ ਕਰ ਰਹੇ ਹਾਂ, ਪਰ ਆਪਾਂ ਨੂੰ ਇਹ ਨਹੀਂ ਪਤਾ ਕਿ ਉਹ ਤੋਂ ਅਰਨ ਵੀ ਕਰ ਸਕਦੇ ਹਾਂ। ਮੈਨੂੰ ਵੀ ਨਹੀਂ ਪਤਾ ਸੀ ਕੋਰਸ ਜੁਆਇਨ ਕਰਨ ਤੋਂ ਪਹਿਲੇ, ਸਾਰਾ ਸਾਰਾ ਦਿਨ ਆਪਾਂ ਵੇਸਟ ਕਰਨਾ ਕਿ ਅਸੀਂ ਇਹ ਰੀਲਸ ਦੇਖ ਸਕਦੇ ਹਾਂ, ਇੱਦਾਂ ਦੀਆਂ ਰੀਲਸ ਦੇਖ ਸਕਦੇ ਹਾਂ। ਪਰ ਇਹ ਚੀਜ਼ ਉਹਨਾਂ ਨੇ ਮੈਨੂੰ ਕੋਰਸ ਦੇ ਵਿੱਚ ਸਿਖਾਈ ਕਿ ਇਸ ਚੀਜ਼ ਤੋਂ ਆਪਾਂ ਅਰਨ ਕਿੱਦਾਂ ਕਰ ਸਕਦੇ ਹਾਂ। ਤੁਸੀਂ as a social media manager ਕਿਸੇ ਦਾ ਕੰਮ ਕਰਕੇ ਅਰਨ ਕਰ ਸਕਦੇ ਹੋ, ਉਹਨਾਂ ਦਾ ਸੋਸ਼ਲ ਮੀਡੀਆ ਹੈਂਡਲ ਕਰ ਸਕਦੇ ਹੋ, ਇਨਫਲੂਐਂਸਰ ਬਣ ਸਕਦੇ ਹੋ। ਸੋਸ਼ਲ ਮੀਡੀਆ ਤੋਂ ਹੀ ਪੈਸੇ ਅਰਨ ਕਰਨ ਦੇ ਬਹੁਤ ਸਾਰੇ ਤਰੀਕੇ ਆ, ਬਸ ਉਹਨਾਂ ਨੂੰ ਲੱਭਣ ਦੀ, ਥੋੜ੍ਹਾ ਜਾਂਚਣ ਦੀ ਲੋੜ ਹੈ ਵੀ ਤੁਸੀਂ ਕਿੱਦਾਂ ਉੱਥੇ ਕੰਮ ਕਰ ਸਕਦੇ ਹੋ। ਜੇ ਕਿਸੇ ਦੀ ਸਪੈਸ਼ਲਿਟੀ ਹੈ ਵੀਡੀਓ ਐਡੀਟਿੰਗ 'ਤੇ ਜਾਂ ਕਿਸੇ ਹੋਰ ਚੀਜ਼ 'ਤੇ, ਤੁਸੀਂ ਸੋਸ਼ਲ ਮੀਡੀਆ 'ਤੇ ਉਹ ਦਿਖਾ ਸਕਦੇ ਹੋ। ਅੱਜ ਕੱਲ੍ਹ ਤਾਂ ਕੋਰਸਿਸ ਹੀ ਜਿਹੜੇ ਆ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਵਿਕ ਰਹੇ ਆ, ਹੈ ਨਾ? ਤੁਸੀਂ ਉਹਨਾਂ ਨੂੰ ਦੇਖ ਸਕਦੇ ਹੋ ਜਾਂ ਫਿਰ ਉੱਦਾਂ ਦੇ ਕੋਰਸਿਸ ਜੋ ਤੁਹਾਨੂੰ ਆਉਂਦਾ ਉਹਦੇ ਰਨ ਕਰ ਸਕਦੇ ਹੋ। ਉਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ, ਜਿਵੇਂ ਅੱਜ ਕੱਲ੍ਹ ਵਰਡ ਆਫ ਮਾਊਥ ਦੇ ਨਾਲ ਬਹੁਤ ਘੱਟ ਬਿਜ਼ਨਸ ਆਉਂਦਾ ਵੀ ਤੁਸੀਂ ਦੋ ਜਾਂ ਚਾਰ ਲੋਕਾਂ ਨੂੰ ਦੱਸ ਲਓਗੇ ਆਪਣੇ ਬਿਜ਼ਨਸ ਦੇ ਬਾਰੇ। ਸੋਸ਼ਲ ਮੀਡੀਆ ਕਿੱਥੇ ਤੱਕ ਤੁਹਾਨੂੰ ਪਹੁੰਚਾਉਂਦਾ ਤੁਹਾਨੂੰ ਵੀ ਨਹੀਂ ਪਤਾ ਹੁੰਦਾ, ਕਿੰਨੇ ਲੋਕਾਂ ਨੂੰ ਤੁਹਾਡਾ ਬਿਜ਼ਨਸ ਪਤਾ ਲੱਗਦਾ ਉਹ ਵੀ ਨਹੀਂ ਤੁਹਾਨੂੰ ਪਤਾ ਹੁੰਦਾ। ਸੋਸ਼ਲ ਮੀਡੀਆ ਸਭ ਤੋਂ ਵੱਡਾ ਇਸ ਵੇਲੇ ਐਡਵਰਟੀਜ਼ਮੈਂਟ ਦਾ ਜਾਂ ਕਿਸੇ ਗੱਲ ਨੂੰ ਕਿਸੇ ਦੂਜੇ ਬੰਦੇ ਤੱਕ ਪਹੁੰਚਾਉਣ ਦਾ, ਕਲਾਇੰਟਸ ਲੱਭਣ ਦਾ ਸਭ ਤੋਂ ਵੱਡਾ ਜ਼ਰੀਆ ਬਣ ਚੁੱਕਿਆ। ਸੋਸ਼ਲ ਮੀਡੀਆ ਇੱਕ ਬਿਜ਼ਨਸ ਪਲੈਟਫਾਰਮ ਹੈ ਤੇ ਬਿਜ਼ਨਸ ਦੇ ਨਜ਼ਰੀਏ ਨਾਲ ਦੇਖਣਾ ਚਾਹੀਦਾ ਉਹਨੂੰ।
ਸੋ ਲਾਸਟ ਇੱਕ ਤੁਹਾਡਾ ਕੀ ਮੈਸੇਜ ਹੋਏਗਾ ਪੇਰੈਂਟਸ ਨੂੰ ਕਿ ਆਪਣੇ ਬੱਚਿਆਂ ਨੂੰ ਕਿੱਦਾਂ ਖੁੱਲ੍ਹ ਦੇਣੀ ਹੈ, ਜਾਂ ਉਹ ਬੱਚਿਆਂ ਨੂੰ ਜਿਹੜੇ ਕਿ ਕੁਝ ਕਰਨਾ ਚਾਹੁੰਦੇ ਨੇ ਪਰ ਸਟਕ ਨੇ ਹਜੇ?
ਪੇਰੈਂਟਸ ਨੂੰ ਤਾਂ ਮੇਰਾ ਇਹੀ ਮੈਸੇਜ ਹੈ ਕਿ ਸਭ ਨੂੰ ਆਪਣੇ ਬੱਚਿਆਂ ਨੂੰ ਇਸ ਤਰੀਕੇ ਨਾਲ ਹੀ ਰੇਸ ਕਰਨਾ ਚਾਹੀਦਾ ਜਿਵੇਂ ਮੇਰੇ ਮਦਰ ਨੇ ਮੈਨੂੰ ਰੇਸ ਕੀਤਾ, ਕਿ ਉਹਨਾਂ ਨੂੰ ਫਰੀਡਮ ਪੂਰੀ ਦਿਓ, ਉਹਨਾਂ ਦੇ ਨਾਲ ਹਰ ਇੱਕ ਗੱਲ ਸ਼ੇਅਰ ਕਰੋ। ਉਹ ਇਸ ਤੋਂ ਪਹਿਲੇ ਕਿ ਉਹ ਬਾਹਰ ਕਿਸੇ ਨਾਲ ਉਹ ਗੱਲ ਸ਼ੇਅਰ ਕਰਨ, ਤੁਹਾਡੇ ਬੱਚੇ ਨੂੰ ਤੁਹਾਡੇ 'ਤੇ ਇੰਨਾ ਫੇਥ ਹੋਣਾ ਚਾਹੀਦਾ, ਇੰਨਾ ਟਰਸਟ ਹੋਣਾ ਚਾਹੀਦਾ ਕਿ ਉਹ ਤੁਹਾਡੇ ਨਾਲ ਉਹ ਗੱਲ ਆ ਕੇ ਸਭ ਤੋਂ ਪਹਿਲੇ ਸ਼ੇਅਰ ਕਰੇ। ਉਹਨੂੰ ਪਤਾ ਲੱਗੇ ਕਿ ਮੇਰੀ ਫੈਮਿਲੀ ਦੇ ਵਿੱਚੋਂ ਹੀ ਮੈਨੂੰ ਸੋਲਿਊਸ਼ਨ ਮਿਲ ਜਾਏਗਾ, ਉਹਨੂੰ ਉਸ ਚੀਜ਼ ਦਾ ਡਰ ਨਾ ਹੋਵੇ। ਅਤੇ ਆਪਣੇ ਬੱਚਿਆਂ ਨੂੰ ਇੰਨੀ ਕੁ ਫਰੀਡਮ ਤਾਂ ਸਭ ਨੂੰ ਦੇਣੀ ਚਾਹੀਦੀ ਹੈ ਕਿ ਉਹ ਬਾਹਰ ਜਾਣ, ਉਹ ਅਰਨ ਕਿਵੇਂ ਕਰਨਾ ਉਹ ਸਿੱਖਣ। ਆਪਣੇ ਆਪ ਬੱਚਿਆਂ ਨੂੰ ਇੰਡੀਪੈਂਡੈਂਟ ਬਣਾਉਣ ਦੇ ਵਿੱਚ ਜੋ ਯੋਗਦਾਨ ਹੈ ਨਾ ਉਹਨਾਂ ਨੂੰ ਪਾਉਣਾ ਚਾਹੀਦਾ, ਬਸ ਘਰ ਜੋਗਾ ਨਹੀਂ ਉਹਨਾਂ ਨੂੰ ਰੱਖਣਾ ਚਾਹੀਦਾ। ਅਤੇ ਯੂਥ ਲਈ ਮੇਰਾ ਇਹ ਮੈਸੇਜ ਹੈ, ਜੇ ਮੈਂ ਕਰ ਸਕਦੀ ਹਾਂ ਤਾਂ ਸਾਰੇ ਹੀ ਕਰ ਸਕਦੇ ਆ, ਕਿਉਂ ਨਹੀਂ ਕਰ ਸਕਦੇ? ਉਹ ਵੀ ਸਭ ਕਰ ਸਕਦੇ ਆ, ਬਸ ਆਪਣੇ ਆਪ ਨੂੰ ਪਛਾਣਨ ਦੀ, ਆਪਣੇ ਗੋਲਸ ਨੂੰ ਲੱਭਣ ਦੀ ਲੋੜ ਹੁੰਦੀ ਹੈ ਅਤੇ ਥੋੜ੍ਹਾ ਜਿਹਾ ਟਰਸਟ ਬਿਲਡ ਕਰਨ ਦੀ ਲੋੜ ਹੁੰਦੀ ਹੈ। ਆਪਣੇ ਫੈਮਿਲੀ ਦੀ ਜਿਹੜੀ ਸਪੋਰਟ ਹੈ ਨਾ, ਉਹ ਸਪੋਰਟ ਹੋਰ ਕਿਤੇ ਨਹੀਂ ਮਿਲਦੀ। ਆਪਣੇ ਫੈਮਿਲੀ ਦੇ ਵਿੱਚ ਹੀ ਸਪੋਰਟ ਲੱਭੋ, ਆਪਣੇ ਘਰਦਿਆਂ ਨਾਲ ਟਾਈਮ ਸਪੈਂਡ ਕਰੋ, ਉਹਨਾਂ ਤੋਂ ਹੀ ਸਿੱਖਣ ਦੀ ਕੋਸ਼ਿਸ਼ ਕਰੋ ਕਿ ਉਹ ਲਾਈਫ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਤੋਂ ਨਿਕਲੇ ਨੇ, ਉਹਨਾਂ ਚੀਜ਼ਾਂ ਤੋਂ ਸਿੱਖੋ, ਉਹ ਤੁਹਾਨੂੰ ਲਾਈਫ ਦੇ ਵਿੱਚ ਅੱਗੇ ਬਹੁਤ ਜ਼ਿਆਦਾ ਹੈਲਪ ਕਰਨਗੀਆਂ।
ਸਭ ਤੋਂ ਵੱਡੀ ਗੱਲ ਇਹੀ, ਤੁਸੀਂ ਹੁਣ ਜਿਹੜੇ ਲਾਸਟ ਤੇ ਗੱਲ ਕੀਤੀ ਕਿ ਅਕਸਰ ਨਾ ਬੱਚੇ ਕੀ ਸੋਚਦੇ ਨੇ ਕਿ ਇਹ ਤਾਂ ਉਹਨਾਂ ਦਾ ਟਾਈਮ ਸੀਗਾ, ਉਹਨਾਂ ਨੇ ਆਪਣੇ ਟਾਈਮ ਤੇ ਇਹ ਚੀਜ਼ ਕਰ ਲਈ, ਸਾਨੂੰ ਥੋੜ੍ਹੀ ਇੱਦਾਂ ਦੀ ਪ੍ਰੋਬਲਮਸ ਆਉਣੀਆਂ ਨੇ ਜਾਂ ਅਸੀਂ ਥੋੜ੍ਹਾ ਇੱਦਾਂ ਦੀ ਚੀਜ਼ ਕਿਤੇ ਫਸਾਂਗੇ। ਬਟ ਇਹ ਚੀਜ਼ ਕਿਤੇ ਨਾ ਕਿਤੇ ਮੇਰੇ ਖਿਆਲ ਨਾਲ ਭੁੱਲ ਜਾਂਦੇ ਨੇ ਬੱਚੇ ਕਿ ਜੇ ਉਹ ਟਾਈਮ ਉਹਨਾਂ ਤੇ ਆਇਆ ਤਾਂ ਉਸ ਤੋਂ ਕਈ ਗੁਣਾ ਵੱਧ ਕੇ ਵੀ ਆ ਸਕਦਾ ਅੱਗੇ ਬੱਚਿਆਂ ਦੇ, ਪ੍ਰੀਪੇਅਰਡ ਰਹਿਣਾ ਕਿੰਨਾ ਕੁ ਜ਼ਰੂਰੀ ਹੈ।
ਟਾਈਮ ਤੇ ਬਹੁਤ ਜ਼ਿਆਦਾ ਐਡਵਾਂਸ ਹੋ ਵੀ ਗਿਆ, ਪਰ ਜਿਵੇਂ ਕਿ ਹੁਣ ਜੇ ਪੇਰ ਅੱਜ ਬੱਚੇ ਟੀਨੇਜ 'ਚ ਨੇ, ਹੈ ਨਾ, ਪੇਰੈਂਟਸ ਵੀ ਲੰਘੇ ਨੇ ਟੀਨੇਜ 'ਚੋਂ, ਉਹਨਾਂ ਨੂੰ ਸਭ ਪਤਾ ਹੈ ਕੀ ਹੁੰਦਾ, ਕੀ ਨਹੀਂ ਹੁੰਦਾ, ਕਿਹੜੇ ਮਤਲਬ ਗੱਲਾਂ ਨੇ। ਤੁਹਾਨੂੰ ਉਹਨਾਂ ਨਾਲ ਸ਼ੇਅਰ ਕਰਨ ਦੇ ਵਿੱਚ ਦਿੱਕਤ ਹੀ ਨਹੀਂ ਹੋਣੀ ਚਾਹੀਦੀ ਹੈਗੀ। ਹਰ ਇੱਕ ਗੱਲ ਤੁਹਾਨੂੰ ਉਹਨਾਂ ਨਾਲ ਸ਼ੇਅਰ ਕਰਨੀ ਚਾਹੀਦੀ ਹੈ। ਜਿਹੜੀ ਚੀਜ਼ ਉਹਨਾਂ ਨੂੰ ਨਹੀਂ ਸਮਝ ਆ ਰਹੀ, ਤੁਸੀਂ ਉਹਨਾਂ ਨੂੰ ਬੈਠੋ, ਐਕਸਪਲੇਨ ਕਰੋ, ਹੈ ਨਾ। ਐਕਸਪਲੇਨ ਕਰਨਾ ਆਉਣਾ ਚਾਹੀਦਾ, ਕੰਮ ਕਰਨ ਦਾ ਰੀਜ਼ਨ ਸਮਝਾਓ ਉਹਨਾਂ ਨੂੰ। ਕਿਉਂ ਨਹੀਂ ਸਮਝਣਗੇ ਉਹ? ਕਿਉਂਕਿ ਸਭ ਤੋਂ ਜ਼ਿਆਦਾ ਚਾਹੁੰਦੇ ਹੀ ਆਪਣੇ ਬੱਚਿਆਂ ਦਾ ਭਲਾ ਹੈ। ਜੇ ਉਹਨਾਂ ਨੂੰ ਦਿਖੇਗਾ ਉਹਦੇ ਵਿੱਚ ਉਹਨਾਂ ਬੱਚਿਆਂ ਦੀ ਬੈਟਰਮੈਂਟ ਹੈ, ਹਾਂ, ਅੱਛੇ ਰਾਹ 'ਤੇ ਜਾ ਰਹੇ ਨੇ, ਤੇ ਉਹ ਕਿਉਂ ਨਹੀਂ ਸਪੋਰਟ ਕਰਨਗੇ?